ਡਾਕਟਰ ਸਾਹਿਬ ਦੇਖਦੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਵਿੱਚ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤੇ ਲੋਕਾਂ ਨੂੰ ਬੜੀਆਂ ਆਸਾਂ ਬੱਝੀਆਂ ਸੀ ਵੀ ਸਾਨੂੰ ਇਨਸਾਫ ਮਿਲਣਗੇ ਤੇ ਸਾਡਾ ਜਿਹੜਾ ਰੁਜ਼ਗਾਰ ਵਧੂਗਾ ਤੇ ਹੇਰਾ ਫੇਰੀਆਂ ਬੰਦ ਹੋਣਗੀਆਂ ਤੇ ਦੂਸਰੀਆਂ ਸਰਕਾਰਾਂ ਨਾਲੋਂ ਵੱਖਰੀ ਸਾਡੀ ਸਰਕਾਰ ਹੋਊਗੀ ਤੇ ਇੱਕ ਬਦਲਾਅ ਦੇ ਰੂਪ ਦੇ ਵਿੱਚ ਲੋਕਾਂ ਨੇ ਸਰਕਾਰ ਨੂੰ ਚੁਣਿਆ ਸੀਗਾ। ਪਰ ਜਦੋਂ ਤੋਂ ਸਰਕਾਰ ਆਈ ਉਦੋਂ ਤੋਂ ਲੈ ਕੇ ਜਿਹੜਾ ਬਦਲਾਅ ਵੱਖਰੇ ਤੌਰ ਦਾ ਜਿਹੜਾ ਦਿਸਦਾ, ਹਰ ਰੋਜ਼ ਦਿਸਦਾ ਪਿਆ, ਕਿਸੇ ਨਾ ਕਿਸੇ ਕਾਰਨਾਂ ਕਰਕੇ, ਭਾਵੇਂ ਕੋਈ ਸੁਸਾਇਟੀਆਂ ਚੋਣਾਂ ਹੋਣ ਜਾਂ ਕਿਸੇ ਹੋਰ ਕੋਈ ਗੱਲਬਾਤ ਹੋਵੇ, ਤੇ ਲਗਾਤਾਰ ਵੱਖਰੀਆਂ ਚੀਜ਼ਾਂ ਹੀ ਸ਼ੋਅ ਕਰਦੀਆਂ ਹੈਗੀਆਂ। ਤੇ ਤੁਸੀਂ ਆਹ ਦੇਖ ਸਕਦੇ ਹੋ, ਇਸ ਟਾਈਮ ਗਿੱਲ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਸੁਸਾਇਟੀ ਦੀ ਚੋਣ ਨੂੰ ਲੈ ਕੇ ਜਿਹੜੇ ਕਾਗਜ਼ ਦਾਖਲ ਕੀਤੇ ਜਾਣੇ ਸੀਗੇ ਤੇ ਪਿੰਡ ਦੇ ਲੋਕਾਂ ਨੂੰ ਕਾਗਜ਼ ਦਾਖਲ ਕਰਨ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਹੈ। ਤੁਹਾਡੇ ਸਾਹਮਣੇ ਇਸ ਟਾਈਮ ਜਿਹੜਾ ਰੌਲਾ ਵੱਡੇ ਪੱਧਰ ਤੇ ਪੈ ਗਿਆ, ਉਹ ਵੱਡੇ ਪੱਧਰ ਤੇ ਪੈ ਗਿਆ ਹੈਗਾ ਸ਼ਾਇਦ ਮਤਲਬ ਕਿ ਹੱਥੋਂ ਪਾਈ ਤੱਕ ਦੀ ਜਿਹੜੀ ਨੌਬਤ ਨਜ਼ਰ ਆ ਪਈ ਆ ਆ ਰਹੀ ਹੈ। ਤੁਹਾਨੂੰ ਸਾਹਮਣੇ ਦਿਖਾ ਰਿਹਾ ਮੈਂ ਤੁਹਾਨੂੰ, ਤੁਸੀਂ ਤਸਵੀਰਾਂ ਵੇਖ ਸਕਦੇ ਹੋ ਜਿੱਥੇ ਇਸ ਟਾਈਮ ਜਿਹੜੇ ਪਿੰਡ ਦੇ ਲੋਕ ਲਗਾਤਾਰ ਰੌਲਾ ਪਾ ਰਹੇ ਹੈਗੇ ਆ ਵੀ ਉਹਨਾਂ ਨੂੰ ਕਾਗਜ਼ ਭਰਨ ਦਾ ਮੌਕਾ ਦਿੱਤਾ ਜਾਵੇ, ਕਿਉਂਕਿ ਕਾਗਜ਼ ਭਰਨ ਦਾ ਜਿਹੜਾ ਸਮਾਂ ਸੀਗਾ ਉਹ ਸੀਗਾ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ, ਗਿਆਰਾਂ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਕਾਗਜ਼ ਭਰਨ ਦਾ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਨਾਲ ਇਸ ਟਾਈਮ ਗੇਟ ਮੂਹਰੇ ਰੌਲਾ ਪਿਆ ਹੈਗਾ, ਗੇਟ ਬੰਦ ਹੈਗਾ ਸੁਸਾਇਟੀ ਦਾ ਤੇ ਲੋਕਾਂ ਨੂੰ ਲੱਗਦਾ ਪਿਆ ਕਿ ਫਿਲਹਾਲ ਜਿਹੜੀਆਂ ਇਸ ਟਾਈਮ ਜਿਹੜਾ ਰੌਲਾ ਪੈਂਦਾ ਪਿਆ ਹੈਗਾ, ਜੋ ਪ੍ਰੋਬਲਮ ਆਈ ਹੋਈ ਆ, ਪੁਲਿਸ ਵੀ ਖੜੀ ਅੱਗੇ ਗੇਟ ਦੇ ਮੂਹਰੇ, ਗੇਟ ਬੰਦ ਕੀਤਾ ਹੋਇਆ ਤੇ ਉਹਨਾਂ ਪਿੰਡ ਵਾਲਿਆਂ ਨੂੰ ਜਿਹੜੇ ਲੋਕ ਕਾਗਜ਼ ਭਰਨਾ ਚਾਹੁੰਦੇ ਹੈਗੇ ਆ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਰੋੜੇ ਰੋੜੋ ਰੋੜੀ ਹੋਣ ਦੀ ਜਿਹੜੀ ਇਸ ਟਾਈਮ ਨੌਬਤ ਪਹੁੰਚ ਗਈ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਚੋਣ ਨੂੰ ਲੈ ਕੇ ਜਿਹੜੀ ਇਹ ਸਮੱਸਿਆ ਜਿਹੜੀ ਬਹੁਤ ਵੱਡੇ ਤੌਰ ਤੇ ਸਾਹਮਣੇ ਆ ਗਈ ਹੈਗੀ ਆ। ਤੁਸੀਂ ਆਹ ਦੇਖ ਸਕਦੇ ਹੋ, ਪੁਲਿਸ ਵੀ ਆਪਣੇ ਤੌਰ ਤੇ ਮੁਸ਼ਤੈਦ ਹੈਗੀ ਆ। ਜਿਹੜਾ ਰੋੜੇ ਰੋੜੇ ਚੱਲਣ ਤੱਕ ਨੌਬਤ ਆ ਗਈ ਹੈ। ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਲੜਾਈ ਕਿਤੇ ਤਰ੍ਹਾਂ ਨਾ ਹੋਵੇ। ਤੇ ਤੁਸੀਂ ਆਹ ਤਸਵੀਰਾਂ ਵੇਖ ਸਕਦੇ ਹੋ, ਲਾਈਵ ਤਸਵੀਰਾਂ ਇਸ ਟਾਈਮ ਜਗ ਸਕਦੇ ਦੇਖ ਰਹੇ ਹੋ, ਜਿੱਥੇ ਸਾਰੀ ਜਿਹੜੀ ਇਹ ਘਟਨਾ ਵਾਪਰੀ ਹੈਗੀ ਹੈ। ਪੁਲਿਸ ਲਗਾਤਾਰ ਜਿਹੜਾ ਇਹ ਸਿਸਟਮ ਚੱਲਦਾ ਪਿਆ ਹੈਗਾ।
ਨਾ ਧੱਕਾ ਕੋਈ, ਨਾ ਧੱਕਾ ਕੋਈ, ਆਹ ਇਹ ਧੱਕਾ।
ਇਹ ਇਸ ਟਾਈਮ ਗਿੱਲ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਇਸ ਟਾਈਮ ਲਾਈਵ ਤਸਵੀਰਾਂ ਹੈਗੀਆਂ, ਤੇ ਜਿਹੜੀ ਚੋਣ ਨੂੰ ਲੈ ਕੇ ਜਿਹੜੇ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਜਿਹੜਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਦਲਾਅ ਨਜ਼ਰ ਆ ਰਿਹਾ, ਜਿਹੜਾ ਦੂਸਰੀਆਂ ਪਾਰਟੀਆਂ ਦੇ ਵਾਂਗੂ ਹੀ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਦਿਸਦੀਆਂ ਪਈਆਂ ਹੈਗੀਆਂ।
ਸੱਤ ਅੱਠ ਗੱਡੀਆਂ ਮੰਡੀਰ ਦੀਆਂ ਬਾਹਰ ਫਿਰਦੀਆਂ।
ਇਹ ਕੀ ਸਾਰੀ ਹੈਗੀ?
ਇਹ ਚੋਣ ਸੀ ਸਾਡੀ ਅੱਜ ਤੇ ਸੱਤ ਅੱਠ ਗੱਡੀਆਂ ਆਪਣੇ ਬਾਹਰੋਂ ਮੰਡੀਰ ਦੀਆਂ ਲੈ ਕੇ ਤੁਰੇ ਫਿਰਦੇ ਇੱਥੇ।
ਹੂੰ ਹੂੰ
ਤੇ ਅੱਗੇ ਸਰਬਸੰਮਤੀ ਹੁੰਦੀ ਯਾਰ ਕਿ ਸਰਬਸੰਮਤੀ ਹੈ ਹੀ ਨਹੀਂ ਕੋਈ, ਸਾਨੂੰ ਵੋਟਾਂ ਨਹੀਂ ਪਾਉਣ ਦਿੰਦੇਗੇ, ਅੰਦਰ ਨਹੀਂ ਵੜਨ ਦਿੰਦੇਗੇ,
ਨਹੀਂ, ਹੁਣ ਤੁਹਾਨੂੰ ਕਾਗਜ਼ ਤੁਸੀਂ ਭਰੇ ਨਹੀਂ ਅਜੇ?
ਭਰਨ ਦਿੰਦੇ ਨਹੀਂ, ਹੁਣ ਭਰਨ ਨਹੀਂ ਦਿੰਦੇਗੇ, ਕਾਗਜ਼ ਨਹੀਂ ਦਿੰਦੇਗੇ।
ਕਿੰਨੇ ਕੁ?
ਇੱਕ ਮੈਂਬਰ ਨਹੀਂ ਬਣ ਰਿਹਾ ਜੀ ਇਹਨਾਂ ਦਾ, ਵੀਹ ਵੋਟਾਂ ਵੀ ਹੈ ਨਹੀਂ ਇਹਨਾਂ ਕੋਲ, ਝਾੜੂ ਵਾਲਿਆਂ ਕੋਲੇ ਇਸ ਸਮੇਂ।
ਅੱਛਾ,
ਹਾਂਜੀ, ਆਹ ਬਦਲਾਅ ਆਇਆ ਵਾ, ਅੰਦਰ ਬੈਠੇ ਆ।
ਆਹ ਬਦਲਾਅ ਆਹ ਬਦਲਾਅ ਵੇਖੋ, ਪਿੰਡਾਂ 'ਚ ਪਿੰਡਾਂ ਦੁਸ਼ਮਣੀ ਪੈ ਗਈ, ਪਿੰਡਾਂ 'ਚ ਪਿੰਡ ਦੁਸ਼ਮਣੀ ਪੈ ਗਈ ਆ।
ਅਸੀਂ ਮੈਂਬਰ ਇਹਨਾਂ ਦੇ ਖੜਾ ਕਰ ਦਿੰਦੇ ਆ, ਆਪਦਾ ਬਣਾ ਕੇ ਵਿਖਾ ਦੇਣ ਸਾਡੇ ਵਿਰੁੱਧ ਵਿੱਚ।
ਆਪਦੇ ਸਾਰੇ ਆਪਦੇ ਸਾਰੇ ਆਪਦੇ ਸਾਰੇ ਭੈਣ ਭਰਾ ਇੱਥੇ, ਕੋਈ ਬਗਾਨਾ ਨਹੀਂਗਾ। ਜਿਹੜੇ ਮੁਲਾਜ਼ਮ ਤਾਂ ਅੱਜ ਉੱਠ ਜਾਣਗੇ, ਕੱਲ ਨੂੰ ਕੌਣ ਰਹੂਗਾ ਇੱਥੇ?
ਮੁੰਡੇ ਸੱਦੀ ਬੈਠੇ ਪਾਸੇ ਮੰਡੀਰ।
ਅੱਜ ਤਾਂ ਮੁਲਾਜ਼ਮ ਹੈਗੇ ਚਲੋ ਬੈਠੇ ਆ, ਤੇ ਕੱਲ ਨੂੰ ਕੌਣ ਰਹੂਗਾ ਇੱਥੇ? ਆਪਸ ਦੁਸ਼ਮਣੀਆਂ ਪੈ ਗਈਆਂ ਇੱਥੇ ਪਿੰਡ 'ਚ ਹੀ। ਚਾਹ ਵੇਲੋ ਕੀ ਕੁਛ ਹੋਈ ਧੱਕਾ,
ਇਹ ਪਹਿਲੀ ਵਾਰੀ ਹੋਇਆ ਜੀ, ਅੱਜ ਤਾਈਂ ਸਾਡੇ ਸਰਬਸੰਮਤੀ ਨਾਲ ਬਣ ਰਹੇ ਸੀ।
ਆਹ ਆਪ ਝਾੜੂਆਂ ਦਾ ਧੱਕਾ।
ਬਿਲਕੁਲ। ਜਦੋਂ ਦੀ ਸਰਕਾਰ ਆਈ ਆ, ਜਿਹੜੀਆਂ ਤਸਵੀਰਾਂ ਤੁਸੀਂ ਇਸ ਟਾਈਮ ਲਾਈਵ ਜਿਹੜੀਆਂ ਦੇਖ ਸਕਦੇ ਆ, ਪੁਲਿਸ ਵੀ ਜਿਹੜੀ ਸੰਨ ਦੇ ਵਿੱਚ ਬੈਠ ਹੈਗੀ ਆ, ਤੇ ਦੱਸਿਆ ਹੈਗਾ ਇਹਨਾਂ ਵੱਲੋਂ ਵੀ ਜਿਹੜੇ ਕਾਗਜ਼ ਨਹੀਂ ਭਰਨ ਦਿੱਤੇ ਗਏ, ਤੇ ਪਹਿਲੀ ਵਾਰ ਉਹ ਕਹਿੰਦੇ ਹੋਇਆ, ਅੱਗੇ ਕਦੇ ਨਹੀਂ ਹੋਇਆਗਾ। ਤੇ ਪੁੱਛਾਂਗੇ ਉਹਨਾਂ ਕੋਲੋਂ ਜਿਹੜੇ ਹੋਰ ਵੀ ਹੈਗੇ ਆ, ਪੁੱਛਦੇ ਆ ਜੀ। ਸਾਰੀ ਕਹਾਣੀ ਦੱਸੋ ਜੀ, ਕੀ ਹੋਇਆ?
ਅੱਜ ਕੋਆਪਰੇਟਿਵ ਸੁਸਾਇਟੀ ਦੇ ਜੀ ਨੋਮੀਨੇਟ ਕਰਨੇ ਸੀ, ਕਾ- ਕਾਗਜ਼ ਭਰਨ ਦਾਖਲ ਕਰਨੇ ਸੀਗੇ।
ਹੂੰ
ਅੱਠ ਸਾਡੇ ਪਿੰਡ ਦੇ ਹੁੰਦੇ, ਤਿੰਨ ਜੈ ਸਿੰਘ ਵਾਲੇ ਦੇ ਹੁੰਦੇ। ਸਾਡੇ ਤਾਂ ਸੱਤਾਧਰ ਪਾਰਟੀ ਜ਼ੋਰ ਦੇ ਨਾਲ ਆਪਦੇ ਕੱਲ ਹੀ ਕਾਗਜ਼ ਫੜਾਇਆ ਐਮਐਲਏ ਸਾਹਿਬ ਕੋਲੋਂ।
ਹੂੰ
ਅੱਜ ਸਾਨੂੰ ਅੰਦਰ ਦਾਖਲ, ਅਸੀਂ ਤਿੰਨ ਮੈਂਬਰ ਨੇ, ਤਿੰਨਾਂ ਤੋਂ ਡਰੀ ਜਾਂਦੇ, ਤਿੰਨ ਮੈਂਬਰ ਵੀ ਨਹੀਂ ਅੰਦਰ ਜਾਣ ਦੇ ਸਾਡੇ ਕਾਗਜ਼ ਭਰਨ ਦੇ।
ਅੱਛਾ, ਤੁਹਾਡੇ ਤਿੰਨ ਬਣਨੇ ਸੀ, ਉਹਨਾਂ ਦੇ ਕਿੰਨੇ ਬਣਨੇ ਸੀ?
ਅਸੀਂ ਤੇ ਬੁਲਾਉਣੇ ਤਿੰਨ ਸੀਗਾ, ਚੱਲ ਅਸੀਂ ਰੌਲਾ ਨਹੀਂ ਪਾਉਂਦੇ, ਤਿੰਨ ਬੁਲਾ ਲੈਂਦੇ ਆ।
ਹਾਂ, ਤੇ ਜੈ ਸਿੰਘ ਵਾਲੇ ਤੋਂ ਬਣੇ,
ਸਾਡੇ ਤਿੰਨ ਮੈਂਬਰ ਵੀ ਨਹੀਂ ਬਣ ਦਿੰਦੇ ਉਹ ਤਾਂ। ਜੈ ਸਿੰਘ ਵਾਲੇ ਤਿੰਨ ਆ, ਉਹਨਾਂ ਉਹਨਾਂ ਦੇ ਤਿੰਨ ਅਲੱਗ ਆ ਜੀ,
ਉਹ ਉਹਨਾਂ ਦੇ ਬਣ ਗਏ।
ਉਹਨਾਂ ਦੇ ਉਹਨਾਂ ਦੇ ਬਣ ਗਏ ਜੀ।
ਅਸੀਂ ਤਾਂ ਇਹ ਵੀ ਕਿਹਾ ਵੀਹ ਵੋਟਾਂ ਕੱਢ ਦੋ ਆਪਦੀਆਂ, ਅਸੀਂ ਪਿੱਛੇ ਮੁੜ ਜਾਣੇ ਆ।
ਜੇ ਵੋਟਾਂ ਵੀਹ ਪਿੰਡ ਚੋਂ ਕੱਢ ਦੇਣਾ ਵੋਟ, ਅਸੀਂ ਵੱਡਾ ਪ੍ਰਧਾਨ ਵੀ ਦੇਤਾ ਵੀ ਸਾਨੂੰ ਕਾਗਜ਼ ਤਾਂ ਦਾਖਲ ਹੋਣਾ, ਫੇਰ ਵੀ ਕਹਿੰਦੇ ਤੁਹਾਡੇ ਕਾਗਜ਼ ਨਹੀਂ ਭਰ।
ਵੋਟਾਂ ਵੀਹ ਵੀ ਕੱਢ ਦੋ ਆਪਦੀਆਂ, ਝਾੜੂ ਵਾਲੇ ਕਹੀਂ, ਝਾੜੂ ਵਾਲੇ ਕਹਿੰਦੇ ਹਾਂ ਸਾਰਾ ਦੇ ਦਿੱਤਾ ਉਹਨਾਂ ਨੂੰ। ਸਿਰਫ ਵੀਹ ਵੋਟਾਂ ਹੱਥ ਖੜੇ ਕਰਦੇ, ਵੀਹ ਵੋਟਾਂ ਪਾਉਣੇ, ਅਸੀਂ ਪਾਸੇ ਹੋ ਜਾਣੇ ਆ। ਵੀਹ ਵੋਟਾਂ ਵੀ ਨਹੀਂ ਉਹਨਾਂ ਦੀਆਂ, ਪੰਦਰਾਂ ਵੋਟ ਤੋਂ ਵੱਧ ਨਹੀਂ ਗੇ।
ਇਹ ਬਦਲਾਅ ਸਤਾਰਾਂ ਸਾਲਾਂ 'ਚ ਪਹਿਲੀ ਵਾਰ ਸਾਡੀ ਸੋਸਾਇਟੀ ਦੇ ਵਿੱਚ ਹੋ ਰਿਹਾ ਜੀ।
ਅੱਛਾ,
ਹਾਂਜੀ, ਪਿੰਡਾਂ ਧੱਕਾ ਕਰੀ ਜਾਂਦੇ ਕੋਈ ਆ ਜਿੰਨੇ ਸਾਰੇ ਆ, ਇੱਥੇ ਬੰਦੇ ਹੱਥ ਖੜੇ ਕਰਾ ਦੇਣ, ਵੀਹ ਬੰਦੇ ਉਹਨਾਂ ਮਗਰ ਹੱਥ ਖੜੇ ਕਰ ਦੇਣ ਝਾੜੂ ਵਾਲਿਆਂ ਮਗਰ, ਤਾਂ ਅਸੀਂ ਚੁੱਪ ਕਰਕੇ ਤੁਰ ਜਾ।
ਇਹ ਧੱਕੇ ਹੀ ਆ ਪਿੰਡਾਂ 'ਚ, ਪਿੰਡ ਕੀ ਹੋ ਰਿਹਾ ਪਿੰਡ। ਦੋ ਚਾਰਾਂ ਜ਼ਿਲ੍ਹਿਆਂ ਦੀ ਪੁਲਿਸ ਲਈ ਵੀ ਆ, ਚਾਰਾਂ ਜ਼ਿਲ੍ਹਿਆਂ ਦੀ ਪੁਲਿਸ ਲਈ ਵੀ ਇੱਥੇ ਚਾਰ ਸਵੇਰੇ ਪੁਲਿਸ
ਸਾਰਾ ਚਾਰਾਂ ਜਣਾਂ 'ਚ ਪੁਲਿਸ ਵਗਾਈ ਬੈਠੇ ਆ। ਆ ਸਾਰੇ ਬੰਦੇ ਸਾਡੇ ਨਾਲ ਪੁੱਛ ਲਓ, ਕੱਲੇ ਕੱਲੇ ਤੋਂ ਪੁੱਛ ਲਓ, ਲੈ ਲੈ ਲਓ ਕੋਈ ਕੋਈ ਵੀ ਸਾਨੂੰ ਉਹਨਾਂ ਮਗਰ ਕਹਿ ਦੇ ਹਾਂ ਅਸੀਂ ਉਹਦੇ ਨਾਲ ਆ।
ਆਪਦੇ ਅੰਦਰ ਵੜੀ ਬੈਠੇ ਬੰਦੇ, ਸਾਡੇ ਵੜਦੇ ਅੰਦਰ।
ਆਪਦੇ ਬੰਦੇ ਅੰਦਰ ਵਾੜੀ ਬੈਠੇ ਜੀ।
ਜਿਹੜੇ ਤੁਹਾਡੇ ਮੈਂਬਰ ਖੜੇ ਸੀ ਉਹ ਕਿਹੜੇ ਆ? ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਆ, ਕਿਹੜੇ ਮੈਂਬਰ ਹੈਗੇ ਆ ਜਿਹੜੇ ਜਿਨ੍ਹਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ ਜਾ ਰਿਹਾ, ਜਿਨ੍ਹਾਂ ਦੇ ਕਾਗਜ਼ ਭਰੇ ਜਾਣੇ ਸੀਗੇ, ਉਹ ਕਿਹੜੇ ਕਿਹੜੇ ਬੰਦੇ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ। ਕੀ ਨਾਂ ਤੁਹਾਡਾ ਜੀ?
ਆ ਮੈਂਬਰ ਖੜੇ
ਕੀ ਨਾਂ ਤੁਹਾਡਾ?
ਸਾਨੂੰ ਜੀ ਅੰਦਰ ਨਹੀਂ ਵੜਨ ਦਿੱਤਾ, ਨੌ ਤੋਂ ਗਿਆਰਾਂ ਵਜੇ ਦਾ ਟਾਈਮ ਸੀਗਾ ਸਾਡੇ ਜੀ, ਕਾਗਜ਼ ਵੀ ਨਹੀਂ।
ਤੁਸੀਂ ਵੀ ਬਤੌਰ ਮੈਂਬਰ, ਤੁਸੀਂ ਮੈਂ ਬਤੌਰ ਮੈਂਬਰ, ਕੀ ਨਾਂ ਤੁਹਾਡਾ?
ਹਾਂਜੀ, ਰਜਿੰਦਰ ਹਾਂਜੀ ਹਾਂਜੀ ਰਜਿੰਦਰ ਸਿੰਘ ਜੀ ਮੇਰਾ ਨਾਮ, ਰਜਿੰਦਰ ਸਿੰਘ ਜੀ।
ਅਰਜਿੰਦਰ ਸਿੰਘ।
ਹਾਂਜੀ ਹਾਂਜੀ।
ਤੇ ਦੂਸਰਾ ਕਿਹੜਾ ਹੈਗਾ?
ਆ ਜਸਪ੍ਰੀਤ ਜਸਪ੍ਰੀਤ ਸਿੰਘ ਜੀ।
ਤੁਹਾਡਾ ਕੀ ਨਾਂ ਜੀ? ਜਸਪ੍ਰੀਤ ਸਿੰਘ ਜੀ। ਤੁਸੀਂ ਵੀ ਕਾਗਜ਼ ਭਰਨੇ ਸੀਗੇ। ਤੇ ਤੀਜਾ ਕਿਹੜਾ?
ਬੂਟਾ ਸਿੰਘ ਜੀ। ਬੂਟਾ ਸਿੰਘ ਆ ਜਾ ਕੋਈ।
ਇਹ ਤੁਸੀਂ ਦੇਖ ਸਕਦੇ ਹੋ ਗਿੱਲ ਪਿੰਡ ਦੀ ਜਿਹੜੀ ਚੋਣ ਹੈਗੀ ਆ ਇਸ ਟਾਈਮ। ਕੀ ਨਾਮ ਤੁਹਾਡਾ ਜੀ?
ਜਗਮੋਹਨ ਸਿੰਘ ਹੈ ਜੀ।
ਆਇਆ।
ਇਹ ਜੀ ਫੁੱਦੂ ਪਾਰਟੀ ਬਣੀ ਆ, ਭੰਡ ਸਾਰੇ ਇਕੱਠੇ ਹੋਏ। ਸਾਡੇ ਪਿੰਡ ਦੇ ਜਿਹੜੇ ਕੜਮ ਚੌਧਰੀ ਮੂਹਰੇ ਲਾਏ, ਇਹਨਾਂ ਦੀਆਂ ਪੰਜ ਵੋਟਾਂ ਪਿੰਡ ਸਾਰੇ 'ਚ। ਸਾਡਾ ਸਾਰਾ ਪਿੰਡ ਇੱਕ ਪਾਸੇ ਆ। ਇਹਨਾਂ ਨੂੰ ਮੈਂ ਹੁਣ ਵੀ ਕਹਿਣਾ, ਦਸ ਬੰਦੇ ਇਹਨਾਂ ਮਗਰ ਹੱਥ ਖੜੇ ਕਰ ਦੇਣ, ਇਹਨਾਂ ਦਾ ਸਾਰਾ ਕੁਛ ਆ। ਦਸ ਬੰਦੇ ਨਹੀਂ ਮਗਰ ਇਹਨਾਂ ਦੇ।
ਨਹੀਂ, ਤੁਸੀਂ ਕਾਗਜ਼ ਭਰਦੇ ਸੀਗੇ?
ਭਰਨੇ ਪਾ ਭਰ ਕਾਗਜ਼।
ਆਹ ਤਿੰਨ ਮੈਂਬਰ ਖੜੇ ਸੀ।
ਅਸੀਂ ਅਸੀਂ ਕੋਈ ਸਾਡੀ ਪਾਰਟੀ ਨਹੀਂ ਇਹਨਾਂ ਦੇ।
ਥੱਲੇ ਕਰ ਨੂੰ।
ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਆਮ ਆਦਮੀ ਦੀਆਂ ਸਾਡੇ ਪਿੰਡ ਚੋਂ ਇਲੈਕਸ਼ਨ ਵੇਲੇ ਵੋਟਾਂ ਨਿਕਲੀ ਸਾਢੇ ਸੱਤ ਸੌ। ਇਹ ਝਾੜੂ ਵਾਲਿਆਂ ਦੇ ਇਹਨਾਂ ਮੁੜ ਕੇ ਇਹਨਾਂ ਦੀ ਮੰਨਣ ਲੱਗ ਪਿਆ ਪੰਜਾਂ ਬੰਦਿਆਂ ਦੀ, ਐਂਕਤੀ ਦੋ ਸੌ ਤੋਂ ਵੀ ਘਟ ਗਈ।
ਦੋ ਸੌ ਵੀਹ
ਦੋ ਸੌ ਵੀਹ ਤੋਂ ਸੱਤਰ ਇਹਨਾਂ ਨੇ ਮੁੱਲ ਲਈਆਂ, ਸੱਤਰ ਮੁੱਲ ਲਈਆਂ, ਆਪ ਮੰਨੇ ਮੇਰੇ ਕੋਲੇ।
ਸੱਤਰ ਮੁੱਲ
ਕਿੰਨੀ ਵੋਟ? ਡੇਢ ਸੌ ਵੋਟ ਨਿਕਲੀ ਸਾਰੀ ਇਹਨਾਂ ਦੀ।
ਕਿਤੇ ਸਾਢੇ ਸੱਤ ਸੌ।
ਸਾਰੇ ਬੰਦਿਆਂ ਨੇ ਪਾਈ ਆ।
ਅਸੀਂ ਖੁਦ ਪਾਈਆਂ ਵੋਟਾਂ, ਅਸੀਂ ਖੁਦ ਪਾਈਆਂ ਵੋਟਾਂ।
ਸਾਡੇ ਪਿੰਡ ਵਿੱਚ ਜੀ, ਚਲੋ ਠੀਕ ਆ ਪਾਰਟੀਆਂ ਹੁੰਦੀਆਂ, ਸਾਡੇ ਪਿੰਡ 'ਚ ਆਹ ਕੰਮ ਜਮਾਂ ਨਹੀਂ ਹੋਇਆ ਜਿਹੜਾ ਫੁੱਦੂ ਪੰਜਾਂ ਬੰਦਿਆਂ ਨੇ ਕਰਾਇਆ। ਜੇ ਮੈਂ ਕਹਿ ਦਿਆਂ ਬਾਹਲਿਆਂ ਨੇ, ਪੰਜਾਂ ਸੱਤਾਂ ਬੰਦਿਆਂ ਨੇ ਕਰਾਇਆ। ਇੱਕ ਉੱਠਾ ਇਕੱਲਾ ਅੰਦਰ ਬੈਠਾ।
ਉਹ ਬਲਦੇਵ ਸਿੰਘ ਆ ਜਿਹੜਾ ਉੱਠ
ਲੋਨ ਵਾਲੇ
ਹਾਂ,
ਉਹ ਗੁੰਡਾ ਕਰ ਦੇ ਅੰਦਰ ਬੈਠਾ ਕਰਾ ਰਿਹਾ।
ਐਮਐਲਏ ਉਹਦੀ ਮੰਨਦਾ।
ਅੰਦਰ ਬੈਠੇ ਗੁੰਡਾਗਰਦੀ ਕਰਾਉਂਦੇ ਆ।
ਸਰਕਾਰਾਂ ਦਾ ਸਰਕਾਰਾਂ ਦੇ ਗਈਆਂ,
ਇੱਥੇ ਆਵੇ ਫਿਰ ਅੰਮ੍ਰਿਤਪਾਲ ਨੂੰ ਲਿਆਉਣ ਇੱਥੇ, ਅੰਮ੍ਰਿਤਪਾਲ ਆਵੇ,
ਆ ਇੱਕ ਮਿੰਟ, ਆ ਸਰਕਾਰ ਦੀ ਵੀ ਖੁੱਲ ਕਰ ਦਗੇ।
ਸਰਕਾਰਾਂ ਗਈਆਂ, ਸਰਕਾਰਾਂ
ਆ ਜਾਵੇ ਅੰਮ੍ਰਿਤਪਾਲ।
ਆ ਜਾਓ ਮਾੜਾ ਜਿਹਾ ਕਰ
ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਸਰਕਾਰਾਂ ਗਈਆਂ ਆਈਆਂ।
ਮੈਨੂੰ ਤਾਂ ਆ ਆ ਜਿਹੜੀਆਂ ਮੂਰਤੀਆਂ ਖੜੀਆਂ, ਮੈਨੂੰ ਤਾਂ ਇਹਨਾਂ ਤੇ ਤਰਸ ਆਉਂਦਾ। ਇਹ ਜਿੰਨੀਆਂ ਜਿੰਨੇ ਆ ਸਾਰੇ ਖੜੇ ਆ, ਇੱਕਾਂ ਵੋਟਾਂ ਨਹੀਂ ਇਹਨਾਂ ਦੀਆਂ ਸਾਡੇ ਪਿੰਡ 'ਚ।
ਆ ਧੁੱਪੇ ਮਾਰਿਆ, ਕਾਹਦੇ ਵਾਸਤੇ ਮਾਰਿਆ?
ਜਿੰਨੇ ਪ੍ਰਸ਼ਾਸਨ ਲਾਇਆ ਨਾ, ਉਹਨੇ ਵੋਟਾਂ ਨੇ ਉਹਨਾਂ ਕੋਲੇ ਜਿੰਨੇ।
ਦੋ ਮਿੰਟ ਲਏ ਸੀ ਸਾਤੋਂ।
ਪਰ ਨਹੀਂ ਜੀ, ਸਾਨੂੰ ਦੁੱਖ ਲੱਗਾ ਬਹੁਤ ਜ਼ਿਆਦਾ।
ਦੇਖੋ, ਇਸ ਟਾਈਮ ਗਿੱਲ ਪਿੰਡ ਦੀ ਜਿਹੜੀ ਚੋਣ ਨੂੰ ਲੈ ਕੇ ਲਗਾਤਾਰ ਜਿਹੜੀ
ਕਮਾਲ ਹੋ ਗਈ ਜੀ।
ਪੰਜਾਬ ਸਰਕਾਰ
ਕਰੋ, ਸਾਨੂੰ ਦੁੱਖ ਲੱਗਾ ਜੀ, ਬਹੁਤ ਦੁੱਖ ਲੱਗਾ।
ਹੋਵੇ, ਕਿਉਂਕਿ
ਸ਼ਾਂਤ ਕਾਹਦੇ ਰਹਿ ਗਈ ਹੁਣ?
ਇਨਸਾਫ ਕਰੋ।
ਜਿੰਦਾ ਲਾ ਕੇ
ਨਹੀਂ, ਆਪਾਂ ਇਹ ਮੰਨਦੇ ਜੇ ਤਾਂ ਜੀ ਥੋੜੀਆਂ ਵੋਟਾਂ ਦਾ ਫਰਕ ਹੋਵੇ ਮੈਂ ਮੰਨਦਾ, ਜੇ ਤਾਂ ਥੋੜੀਆਂ ਵੋਟਾਂ ਦਾ ਫਰਕ ਹੋਵੇ ਮੈਂ ਸਹਿਮਤ ਹਾਂ।
ਇਹ ਖਾਤੀ ਨਹੀਂ ਆ, ਇਹ ਖਾਤੀ ਕਢਾਉਣਾ ਵਿੱਚੋਂ
ਚੱਲ ਵੀ ਪੰਦਰਾਂ ਵੀਹਾਂ ਵੋਟਾਂ ਦਾ ਇੱਧਰ ਉੱਧਰ ਹੋ ਜਾਂਦਾ। ਇੱਕ ਪਾਸੇ ਸਾਰਾ ਪਿੰਡ ਆ ਜੀ, ਇਹਨੂੰ ਕਹ ਹੱਥ ਖੜੇ ਕਰਾਓ ਦਸਾਂ ਬੰਦਿਆਂ ਦੇ।
ਵੀਹ ਫੁੱਟ ਗਿਆਰਾਂ ਵੜ ਦੇਣਾ ਸੀ ਜਾਵੜ।
ਹਾਂ, ਉਹ ਦਸ ਹੀ ਕਰਾਉਣ ਯਾਰ, ਦਸ ਬੰਦਿਆਂ ਦੇ ਇਹਨੂੰ ਹੱਥ ਕਰਾ ਦਿਓ ਖੜੇ ਜਿਹੜੇ ਤੁਹਾਡੇ ਮਗਰ ਆ।
ਅੱਜ ਤਾਂ ਪ੍ਰਸ਼ਾਸਨ
ਇਹਨਾਂ ਦੇ ਹੱਥ ਬੰਦੇ ਖੜੇ ਆ ਨਾ, ਦਸਾਂ ਦੇ ਹੱਥ ਖੜੇ ਕਰਾ ਦੇਣ ਵੀ ਸਾਡੇ ਨਾਲ ਆ।
ਯਾਰ ਸਾਡੇ ਚੱਲ ਜੂ ਐ, ਚੱਲ ਅੱਜ ਧੱਕਾ ਹੋ ਜਾਊਗਾ ਯਾਰ।
ਆ ਸਾਡੀ ਆਪਣੀ ਆ,
ਨਹੀਂ, ਇਹ ਬਹੁਤ ਧੱਕਾ ਹੀ ਆ। ਡਾਂਗਾ ਵੇਖੋ, ਇਹ ਡਾਂਗਾ ਸਾਡੇ ਮਾਰਨ ਵਾਸਤੇ ਹੀ ਲਿਆਂਦੀਆਂ।
ਸਮੱਸਿਆ ਖੜੀ ਹੋਈ ਹੈ, ਇਹਦੇ ਕਾਰਨ ਕੀ?
ਇਹ ਕਹਿੰਦੇ ਅਸੀਂ ਕਾਗਜ਼ ਭਰਨੇ ਸੀ, ਜਿਹੜੇ ਬੰਦੇ ਐਲੀਜੀਬਲ ਆ ਉਹਨਾਂ ਨੇ ਆਲਰੇਡੀ
ਇਹ ਸਾਨੂੰ ਤਾਂ ਜਮਾ ਸਹੀ ਮੁੱਦਾ।
ਨਹੀਂ ਜਿੰਦਾ ਵਜੇ ਉਹਦਾ।
ਉਹਨਾਂ ਪ੍ਰੈਜ਼ਾਈਡਿੰਗ ਅਫਸਰ ਨੇ ਕਾਗਜ਼ ਭਰਾਤੇ ਆ। ਗਿਆਰਾਂ ਬੰਦਿਆਂ ਦੇ ਜਿਹੜੇ ਅੰਦਰ ਚਲੇ ਗਏ, ਉਹਨਾਂ ਨੇ ਕਾਗਜ਼ ਭਰੇ ਨਹੀਂ। ਇਹ ਕਹਿੰਦੇ ਅਸੀਂ ਡਾਕੂਮੈਂਟਸ ਭਰਨੇ ਆ, ਧੱਕੇ ਨਾਲ ਅੰਦਰ ਆਉਂਦੇ ਸੀ।
ਹਾਂ, ਉਹੀ ਗੱਲ ਆ।
ਅਸੀਂ ਇਹਨਾਂ ਨੂੰ ਰੋਕਿਆ ਵੀ ਇੱਕ ਬੰਦੇ ਨੂੰ ਕੁੱਟਣ ਵਾਸਤੇ ਪੈ ਗਏ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਹੈ, ਇਸ ਕਰਕੇ ਗੇਟ ਬੰਦ ਕਰਕੇ ਅਸੀਂ ਰੋਕ ਰੱਖਿਆ।
ਸਰ ਪਤਾ ਕੀ ਆ, ਵੋਟਾਂ ਪੈਂਦੀਆਂ ਰਹੀਆਂ, ਧੱਕੇ ਹੁੰਦੇ ਰਹੇ ਆ, ਆ ਜਮਾ ਇੱਕ ਤਰਫਾ ਪਹਿਲੀ ਵਾਰ ਹੋਇਆ ਜੀ,
ਬਿਲਕੁਲ, ਤੁਸੀਂ ਕਹਿੰਦੇ ਵੀ ਲਾਅ ਦੀ ਸਥਿਤੀ ਜਿਹੜੀ ਖਰਾਬ ਨਾ ਹੋਵੇ, ਇਸ ਕਰਕੇ ਗੇਟ ਤੇ ਖੜੇ ਹੈਗੇ ਆ।
ਪਹਿਲਾ ਚਾਂਸ ਹੋਇਆ ਸਾਡੇ।
ਵੇਖੋ, ਇਹਦਾ ਰਿਜ਼ਲਟ ਬਾਅਦ ਚ ਕੀ ਨਿਕਲਦਾ ਹੈਗਾ, ਪਰ ਲੋਕਾਂ ਦੀ ਜਿਹੜੀ ਸਮੱਸਿਆ ਹੈਗੀ ਉਹ ਕਹਿੰਦੇ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਤੇ ਇਸ ਟਾਈਮ ਜਿਹੜੀ ਵੱਡੀ ਗਿਣਤੀ ਦੇ ਵਿੱਚ ਗਿੱਲ ਪਿੰਡ ਦੇ ਲੋਕ ਜਿਹੜੇ ਇੱਥੇ ਖੜੇ ਹੈਗੇ। ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ। ਉਮੀਦ ਕਰਦਾ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤੇ ਸਾਡਾ ਬਹੁਤ ਬਹੁਤ ਕੈਮਰਾਮੈਨ ਦਰਸ਼ਨ ਸਿੰਘ ਨਾਲ ਮੈਂ ਦਲਜੀਤ ਗਿੱਲ ਪਿੰਡ।
ਨਹੀਂ ਸਰ, ਵੇਖੋ ਤਾਂ ਸਹੀ ਉਹਨਾਂ ਦੇ ਹੱਕ 'ਚ ਕਿੰਨੇ ਬੰਦੇ ਖੜੇ ਆ। ਸਰ ਤੁਸੀਂ ਆਏ ਆਏ ਖੜਨ ਨਾਲ ਨਹੀਂ ਗੱਡੀ ਚੱਲਦੀ, ਜੇ ਤੁਸੀਂ ਡਿਊਟੀ ਸਹੀ ਡਿਊਟੀ ਕਰਨੀ ਆ ਤਾਂ।
ਓਏ, ਅਸੀਂ ਨਹੀਂ ਵੇਖਣਾ ਹੁੰਦਾ ਉਹ ਜਿਹੜਾ ਅੰਦਰ।
ਨਹੀਂ ਵੇਖੋ।